ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜ ਮੈਂਬਰੀ ਕਮੇਟੀ ਅਤੇ ਸੁਖਬੀਰ ਸਿੰਘ ਬਾਦਲ ਧੜੇ ਵਿਚਕਾਰ ਜਿਹੜੀ ਸਿਧਾਂਤਕ ਅਤੇ ਸਿਆਸੀ ਲੜਾਈ ਚੱਲ ਰਹੀ ਹੈ, ਉਹ ਹੁਣ ਨਵੇਂ ਹੀ ਮੋੜ ਤੇ ਪਹੁੰਚ ਗਈ ਹੈ। ਜੇ ਅਸੀਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ, ਤਾਂ ਉਹ ਲਗਾਤਾਰ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਨੂੰ, ਸੁਧਾਰ ਲਹਿਰ ਦੇ ਆਗੂਆਂ ਨੂੰ ਗੱਦਾਰ ਕਹਿ ਰਹੇ ਨੇ ਤੇ ਹੁਣ ਪੰਜ ਮੈਂਬਰੀ ਭਰਤੀ ਦੇ ਮੰਚਾਂ ਤੋਂ ਵੀ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਇਲਜ਼ਾਮਾਂ ਦੇ ਜਵਾਬ ਜੋ ਹੈ ਬੜੇ ਧੜੱਲੇ ਨਾਲ ਦਿੱਤੇ ਜਾਣ ਲੱਗ ਗਏ ਨੇ ਤੇ ਇਸ ਦੇ ਉੱਪਰ ਤੁਸੀਂ ਆਪਣੀ ਟਿੱਪਣੀ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ ਔਰ ਅੱਜ ਦਾ ਇਹ ਪ੍ਰੋਗਰਾਮ ਵੀ ਬਹੁਤ ਮਹੱਤਵਪੂਰਨ ਬਣਨਾ ਹੈ। ਨਵੇਂ ਮੋੜ ਤੇ ਲੜਾਈ ਪਹੁੰਚੀ ਹੈ ਸੁਖਬੀਰ ਸਿੰਘ ਬਾਦਲ ਦੀ, ਮਨਪ੍ਰੀਤ ਇਆਲੀ ਦੀ ਔਰ ਜਥੇਦਾਰ giani harpreet singh ਦੀ। ਮਨਪ੍ਰੀਤ ਇਆਲੀ ਤੋਂ ਭਾਵ ਪੰਜ ਮੈਂਬਰੀ ਕਮੇਟੀ ਦੀ, ਉਹਦੇ ਚ ਬੀਬੀ ਸਤਵੰਤ ਕੌਰ ਵੀ ਨੇ, ਗੁਰਪ੍ਰਤਾਪ ਵਡਾਲਾ ਵੀ ਨੇ, ਇਕਬਾਲ ਸਿੰਘ ਝੁੰਦਾ ਹੋਰੀ ਵੀ ਨੇ ਔਰ ਸੰਤਾ ਸਿੰਘ ਮਹਿਤਪੁਰੀ ਵੀ ਨੇ। ਲੜਾਈ ਨਵੇਂ ਦੌਰ ਦੇ ਵਿੱਚ ਕਿਸ ਰੂਪ ਚ ਪਹੁੰਚੀ ਹੈ? ਹਜੇ ਤੱਕ ਹਜੇ ਤੱਕ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸ਼ੱਕ ਸੀ ਵੀ ਕਿਤੇ ਸੁਖਬੀਰ ਸਿੰਘ ਬਾਦਲ ਦਾ ਧੜਾ ਔਰ ਪੰਜ ਮੈਂਬਰੀ ਕਮੇਟੀ ਦੇ ਲੋਕ ਭਰਤੀ ਮੁਕੰਮਲ ਹੋਣ ਤੋਂ ਬਾਅਦ ਆਪਸ ਦੇ ਵਿੱਚ ਇਕੱਠੇ ਤਾਂ ਨਹੀਂ ਹੋ ਜਾਣਗੇ। ਦੋ ਤਰ੍ਹਾਂ ਦੀ ਭਾਵਨਾ ਸੀ। ਕਈ ਲੋਕ ਅਜਿਹੇ ਵੀ ਨੇ ਜਿਹੜੇ ਚਾਹੁੰਦੇ ਸੀ ਕਿ shiromani akali dal ਦੇ ਦੋਵੇਂ ਧੜੇ ਇਕੱਠੇ ਹੋ ਜਾਣ, ਸੁਖਬੀਰ ਸਿੰਘ ਬਾਦਲ ਦਾ ਧੜਾ ਔਰ ਭਰਤੀ ਕਰਨ ਵਾਲਾ ਧੜਾ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਾਵਨਾ ਇਹੀ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ, ਏਕਤਾ ਬਣ ਜੇ। ਹੁਕਮਨਾਮੇ ਦੇ ਵਿੱਚ ਸਾਫ਼ ਕਿਹਾ ਗਿਆ ਸੀ ਕਿ ਇਕੱਠੇ ਹੋ ਕੇ ਇਹ ਸੱਤ ਮੈਂਬਰੀ ਕਮੇਟੀ ਭਰਤੀ ਦੀ ਅਗਵਾਈ ਕਰੇਗੀ, ਭਰਤੀ ਕਰੇਗੀ ਔਰ ਸਾਰੇ ਧੜੇ ਇਕੱਠੇ ਹੋ ਕੇ shiromani akali dal ਨੂੰ ਮਜ਼ਬੂਤ ਕਰਨ ਲਈ ਅੱਗੇ ਵਧਣਗੇ। ਪਰ ਉਹ ਸਾਰੀ ਗੱਲ ਆਪਾਂ ਨੂੰ ਪਤਾ ਹੈ ਕਿ ਕਿਵੇਂ ਰਾਹ ਵੱਖਰੇ ਹੋਏ। ਹੁਣ ਸਵਾਲ ਇਹ ਹੈ, ਉਹ ਵਿਸ਼ਾ ਖਤਮ ਹੋ ਗਿਆ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਕੰਮਲ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਕੋਈ ਸਹਿਮਤੀ ਬਣ ਜੂਗੀ ਜਾਂ ਦੋਸਤੀ ਬਣ ਜੂਗੀ। ਹੁਣ ਤਾਂ ਵਿਸ਼ਾ ਇਹ ਹੈ ਕਿ shiromani akali dal ਦੀ ਪੁਨਰ ਸੁਰਜੀਤੀ ਕਿਸ ਰੂਪ ਦੇ ਵਿੱਚ ਹੋਣੀ ਹੈ। ਭਰਤੀ ਖਤਮ ਹੋਣ ਤੋਂ ਬਾਅਦ ਡੈਲੀਗੇਟ ਚੁਣੇ ਜਾਣੇ ਨੇ, ਫਿਰ ਪ੍ਰਧਾਨ ਦੀ ਚੋਣ ਹੋਣੀ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਉਹ shiromani akali dal ਦੀ ਭਰਤੀ ਕਰ ਵੀ ਚੁੱਕੇ ਨੇ। ਉਹ ਕਹਿੰਦੇ ਸਾਡੇ ਕੋਲੇ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਸਾਡੇ ਕੋਲੇ ਮਾਨਤਾ ਹੈ ਚੋਣ ਕਮਿਸ਼ਨ ਦੀ, ਇਹ ਸਾਰੀਆਂ ਗੱਲਾਂ ਨੇ। ਹੁਣ ਨਵੇਂ ਮੋੜ ਤੇ ਲੜਾਈ ਆ ਗਈ। ਹੁਣ ਇਹ ਗੱਲ ਖਤਮ ਹੋ ਗਈ ਕਿ ਸਮਝੌਤਾ ਹੋਊਗਾ ਜਾਂ ਨਹੀਂ ਹੋਊਗਾ। ਹੁਣ ਗੱਲ ਇਹ ਆ ਗਈ ਕਿ ਗੱਦਾਰ ਕੌਣ ਹੈ।
ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵਿਦੇਸ਼ ਤੋਂ ਵਾਪਸ ਆ ਕੇ ਜਿਸ ਦਿਨ ਮੋਢੇ ਤੇ ਉਹਨਾਂ ਨੇ ਪੱਟੀ ਬੰਨੀ ਹੋਈ ਸੀ, ਲੁਧਿਆਣੇ ਪਹੁੰਚੇ, ਲੁਧਿਆਣਾ ਪੱਛਮੀ ਹਲਕੇ 'ਚ ਪ੍ਰਚਾਰ ਕੀਤਾ, ਪਿੰਡ ਈਸੇਵਾਲ ਗਏ। ਸੁਖਬੀਰ ਬਾਦਲ ਨੇ ਜਿਹੜਾ ਬਿਆਨ ਦਿੱਤਾ ਕਿ ਜਿਹੜੇ ਸਾਡੇ ਚੋਂ ਖੜੇ ਕੀਤੇ ਨੇ ਦੂਜਿਆਂ ਨੇ, ਭਾਵੇਂ ਉਹ ਬੀਜੇਪੀ ਹੈ, ਏਜੰਸੀ ਹੈ, ਕਿਸੇ ਦਾ ਨਾਂ ਨਹੀਂ ਸੁਖਬੀਰ ਨੇ ਲਿਆ, ਉਹ ਗੱਦਾਰ ਨੇ। ਕੱਲੇ ਮਨਪ੍ਰੀਤ ਇਆਲੀ ਨੂੰ ਗੱਦਾਰ ਨਹੀਂ ਸੀ ਕਿਹਾ। ਸੁਖਬੀਰ ਬਾਦਲ ਦਾ ਕਹਿਣ ਦਾ ਭਾਵ ਸੀ ਜਿਹੜੇ ਸਾਡੇ ਚੋਂ ਖੜੇ ਕੀਤੇ ਨੇ ਗੱਦਾਰ। ਹੁਣ ਉਹ ਸਾਰਿਆਂ ਨੂੰ ਸੁਖਬੀਰ ਸਿੰਘ ਬਾਦਲ ਗੱਦਾਰ ਕਹਿ ਰਹੇ ਨੇ। ਕੋਈ ਵਿਅਕਤੀ ਜਦੋਂ ਇਹ ਮੰਨ ਲੈਂਦਾ ਹੈ ਕਿ ਹੁਣ ਮੈਨੂੰ ਆਰ ਪਾਰ ਦੀ ਲੜਾਈ ਕਰਨੀ ਪੈਣੀ ਹੈ, ਜਦੋਂ ਦੀ ਭਰਤੀ ਸ਼ੁਰੂ ਹੋਈ ਸੀ ਸੁਖਬੀਰ ਸਿੰਘ ਬਾਦਲ ਨੇ ਅੱਗੇ ਆ ਕੇ ਕਿਸੇ ਤਰ੍ਹਾਂ ਦਾ ਟਕਰਾਅ ਪੰਜ ਮੈਂਬਰੀ ਭਰਤੀ ਦੇ ਨਾਲ ਮੁੱਲ ਨਹੀਂ ਸੀ ਲਿਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਦੇ ਲੀਡਰ ਭਾਵੇਂ ਬੁਲਾਰੇ ਨੇ, ਡਾਕਟਰ ਦਲਜੀਤ ਚੀਮਾ ਨੇ ਜਾਂ ਬਲਵਿੰਦਰ ਸਿੰਘ ਭੂੰਦੜ ਸੀਗੇ, ਕਾਰਜਕਾਰੀ ਪ੍ਰਧਾਨ ਸੀ, ਜਾਂ ਉਹਨਾਂ ਦੇ ਲੀਗਲ ਵਿੰਗ ਦੇ ਆਗੂ ਅਰਸ਼ਦੀਪ ਕਲੇਰ, ਇਹ ਸਾਰੇ ਲੋਕਾਂ ਨੇ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕੇ ਸੀ। ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਪੰਜ ਮੈਂਬਰੀ ਕਮੇਟੀ ਤੇ ਸਵਾਲ ਵੀ ਖੜੇ ਕੀਤੇ ਔਰ ਇਸ ਭਰਤੀ ਨੂੰ ਵੀ ਗੈਰ ਵਾਜਬ, ਗੈਰ ਕਾਨੂੰਨੀ ਦੱਸਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਇਹ ਲੀਡਰ ਕੁਝ ਲੋਕ ਗੁੰਮਰਾਹ ਕਰ ਰਹੇ ਨੇ। ਹੁਣ ਸੁਖਬੀਰ ਸਿੰਘ ਬਾਦਲ ਨੇ ਜਦੋਂ ਇਹ ਮਹਿਸੂਸ ਕਰ ਲਿਆ ਜਾਂ ਸੁਖਬੀਰ ਬਾਦਲ ਦੇ ਧੜੇ ਨੇ ਜਦੋਂ ਇਹ ਮਹਿਸੂਸ ਕਰ ਲਿਆ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਵੱਡੇ ਪੱਧਰ ਤੇ ਉਭਾਰ ਲੈ ਰਹੀ ਹੈ, ਲਹਿਰ ਬਣ ਗਈ ਹੈ, ਪਿੰਡ ਪਿੰਡ, ਸ਼ਹਿਰ ਸ਼ਹਿਰ ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਜਿਵੇਂ shiromani akali dal ਦੇ ਪ੍ਰਕਾਸ਼ ਸਿੰਘ ਬਾਦਲ ਦੇ ਮੰਚਾਂ ਤੇ ਲੋਕ ਆਉਂਦੇ ਸੀ, ਸੰਗਤ ਦੀ ਆਮਦ ਲਗਭਗ ਉਸੇ ਤਰ੍ਹਾਂ ਦੀ ਹੈ। ਫਿਰ ਸੁਖਬੀਰ ਸਿੰਘ ਬਾਦਲ ਨੇ ਹੁਣ ਅਟੈਕਿੰਗ ਰੁਖ ਅਪਣਾਇਆ, ਭਾਵ ਆਖਰੀ ਹਥਿਆਰ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਇਹ ਗੱਦਾਰ ਨੇ। ਤੇ ਸੁਖਬੀਰ ਸਿੰਘ ਬਾਦਲ ਨੇ ਜਿਸ ਤਰ੍ਹਾਂ ਦਾ ਰੁਖ, ਹਾਲਾਂਕਿ ਪਹਿਲਾਂ ਉਹ ਨਰਮ ਰਹਿੰਦੇ ਸੀ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ, ਪਰ ਬਾਅਦ ਦੇ ਵਿੱਚ ਸੁਖਬੀਰ ਬਾਦਲ ਬਹੁਤ ਜ਼ਿਆਦਾ ਸਖਤ ਹੋਏ ਔਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਵੀ ਸੁਖਬੀਰ ਸਿੰਘ ਬਾਦਲ ਨੇ ਲਾਈਨ ਖਿੱਚ ਕੇ ਆਪਣੀ ਆਈਡੀਓਲੋਜੀ ਨੂੰ ਅੱਗੇ ਵਧਾਇਆ ਤੇ ਅੰਮ੍ਰਿਤਪਾਲ ਨੂੰ ਖਾਲਿਸਤਾਨੀ ਔਰ ਸਭ ਕੁਝ ਕਿਹਾ। ਹੁਣ ਮਨਪ੍ਰੀਤ ਇਆਲੀ ਔਰ ਦੂਸਰੇ ਲੋਕ, ਪੰਜ ਮੈਂਬਰੀ ਕਮੇਟੀ ਦੇ ਲੋਕ ਔਰ ਜਿਹੜੇ ਸੁਧਾਰ ਲਹਿਰ ਵਾਲੇ ਲੋਕ ਸੀ, ਇਹਨਾਂ ਸਾਰਿਆਂ ਨੂੰ ਜਿਹੜੇ ਵੀ ਖਿਲਾਫ ਖੜੇ ਹੋਏ ਨੇ ਉਹਨਾਂ ਨੂੰ ਗੱਦਾਰਾਂ ਦੀ ਸ਼੍ਰੇਣੀ 'ਚ ਸੁਖਬੀਰ ਬਾਦਲ ਨੇ ਐਲਾਨਤਾ, ਤਾਂ ਕਿ ਸੁਖਬੀਰ ਬਾਦਲ ਆਪਣੀ ਸਿਆਸੀ ਲਾਈਨ ਇਸ ਰੂਪ 'ਚ ਖਿੱਚ ਸਕੇ ਕਿ ਇਹ ਸਾਰੇ ਗੱਦਾਰ ਨੇ, ਇਹਨਾਂ ਨੇ ਗੱਦਾਰੀ ਕੀਤੀ ਹੈ। ਹੁਣ ਇਹ ਪੰਜ ਮੈਂਬਰੀ ਕਮੇਟੀ ਦੇ ਮੰਚਾਂ ਤੇ ਵੀ ਮੁੱਦਾ ਆ ਗਿਆ। ਭਰਤੀ ਸੀ ਫਤਿਹਗੜ੍ਹ ਸਾਹਿਬ, ਪੰਜ ਮੈਂਬਰੀ ਦੇ ਮੰਚਾਂ ਤੋਂ ਮਨਪ੍ਰੀਤ ਇਆਲੀ ਹੋਣ, ਜਥੇਦਾਰ giani harpreet singh ਹੋਣ, ਇਹਨਾਂ ਲੋਕਾਂ ਨੇ ਮੁੱਖ ਰੂਪ ਤੇ ਸੁਖਬੀਰ ਸਿੰਘ ਬਾਦਲ ਨੂੰ ਸਿਧਾਂਤਕ ਤੌਰ ਤੇ ਵੀ ਔਰ ਜਿਹੜੀ ਗੱਦਾਰੀ ਦੇ ਇਲਜ਼ਾਮ ਸੀ ਦੋਨਾਂ ਫਰੰਟਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਤੌਰ ਤੇ ਲਤਾੜਿਆ। ਸਿਆਸੀ ਪੋਤੜੇ ਸੁਖਬੀਰ ਬਾਦਲ ਦੇ giani harpreet singh ਨੇ ਵੀ ਫਰੋਲਤੇ ਔਰ ਇਹ ਜਿਹੜੀ ਲੜਾਈ ਹੈ ਸਿਧਾਂਤਾਂ ਦੀ ਔਰ ਸਿਆਸੀ ਲੜਾਈ ਹੈ, shiromani akali dal ਨੂੰ ਪੁਨਰ ਸੁਰਜੀਤ ਕਰਨ ਦੀ ਲੜਾਈ ਹੈ, ਇਹ ਇੱਕ ਨਵੇਂ ਦੌਰ ਦੇ ਵਿੱਚ ਦਾਖਲ ਹੋਈ ਹੈ। ਬਿਆਨ ਸੁਣਨੇ ਬਹੁਤ ਮਹੱਤਵਪੂਰਨ ਹੈ। ਸੁਖਬੀਰ ਬਾਦਲ ਦਾ ਉਹ ਬਿਆਨ ਵੀ ਸੁਣਦੇ ਹਾਂ ਜਿਹਦੇ ਵਿੱਚ ਤਖਤਾਂ ਦੀ ਤਖਤਾਂ ਤੇ ਕਬਜ਼ੇ ਦੀ ਗੱਲ ਸੁਖਬੀਰ ਬਾਦਲ ਕਰਦੇ ਨੇ ਔਰ ਗੱਦਾਰ ਕਹਿ ਰਹੇ ਨੇ ਉਹ ਲੋਕਾਂ ਨੂੰ ਜਿਹੜੇ ਸੁਖਬੀਰ ਬਾਦਲ ਮੁਤਾਬਕ ਉਹਨਾਂ ਦੇ ਖਿਲਾਫ ਖੜੇ ਕੀਤੇ ਗਏ ਨੇ, akali dal ਦੇ ਖਿਲਾਫ ਖੜੇ ਕੀਤੇ ਗਏ ਨੇ। ਪੂਰਾ ਬਿਆਨ ਸੁਖਬੀਰ ਬਾਦਲ ਦਾ ਸੁਣੀਏ, ਫਿਰ ਮਨਪ੍ਰੀਤ ਇਆਲੀ ਦਾ ਥੋੜਾ ਜਿਹਾ ਬਿਆਨ ਹੈ, ਸੁਖਬੀਰ ਬਾਦਲ ਤੇ ਸਿਧਾਂਤਕ ਹਮਲਾ ਹੈ ਔਰ giani harpreet singh ਦਾ ਸਿੱਧਾ ਸੁਖਬੀਰ ਬਾਦਲ ਤੇ ਤਿੱਖਾ ਹਮਲਾ ਹੈ। ਇਹ ਤਿੰਨੇ ਬਿਆਨ ਨੇ ਜਿਹੜੇ ਇਹ punjab ਦੀ ਭਵਿੱਖ ਦੀ ਸਿਆਸਤ ਨੂੰ, ਦਿਸ਼ਾ ਨੂੰ ਔਰ shiromani akali dal ਦੀ ਪੁਨਰ ਸੁਰਜੀਤੀ ਨੂੰ ਤੈਅ ਕਰਨਗੇ। ਕਿਵੇਂ ਤੈਅ ਕਰਨਗੇ, ਇਹ ਬਿਆਨ ਸੁਣਨ ਤੋਂ ਬਾਅਦ ਮੈਂ ਉਸ ਗੱਲ ਤੇ ਆਉਣਾ।
ਜਿਹੜਾ ਅਕਾਲ ਤਖਤ ਦੇ ਹੁਕਮਨਾਮੇ ਨਾਲ ਖੜ ਗਿਆ, ਉਹਨੂੰ ਕਹਿੰਦੇ ਗੱਦਾਰ ਹੈ, ਤੇ ਜਿਨ੍ਹਾਂ ਨੇ ਕੌਮ ਦੀ ਪਿੱਠ 'ਚ ਛੁਰਾ ਖੋਭਿਆ, ਕਹਿੰਦੇ ਜੀ ਅਸੀਂ ਪੰਥ ਪ੍ਰਸਤ ਹਾਂ। ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਭਣ ਵਾਲੇ ਤੇ ਗਦਾਰੀਆਂ ਦੇ ਸਰਟੀਫਿਕੇਟ ਸਾਨੂੰ ਵੰਡਦੇ ਫਿਰਦੇ ਕਿ ਤੁਸੀਂ ਗੱਦਾਰ ਹੋ ਜੀ, ਧੋਖਾ ਕਰ ਗਏ। ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ। ਇਹਨਾਂ ਭਗੌੜੇ dal ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ। ਪੰਦਰਾਂ ਸਾਲ punjab ਦੀ ਧਰਤੀ ਦੇ ਉੱਤੇ ਸਿੱਖ ਲਹੂ ਲੁਹਾਨ ਹੋਏ, ਥਾਣਿਆਂ ਦੇ ਵਿੱਚ ਦਾੜੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ, ਸਾਡਿਆਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਥਾਣਿਆਂ ਦੇ ਵਿੱਚ, ਕਿ ਨਹੀਂ ਰੋਲੀਆਂ ਸੀ? ਤੇ punjab ਦੇ ਲੋਕਾਂ ਨੇ, ਸਿੱਖਾਂ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮੱਲਮ ਲੱਗੂ ਲਾਊਗੀ। ਹੋਇਆ ਕੀ ਹੈ? ਸਰਕਾਰ ਬਣ ਜਾਂਦੀ ਹੈ, ਤੁਸੀਂ ਮੱਲਮ ਲਾਉਣ ਦੀ ਜਗ੍ਹਾ ਪੰਦਰਾਂ ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚੁਭੋਏ ਜ਼ਾਲਮ ਸਰਕਾਰਾਂ ਨੇ, ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ
ਆ ਤੁਸੀਂ ਦੇਖ ਲਿਆ, ਤੁਸੀਂ ਦਸ ਸਾਲ akali dal ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ akali dal ਨੂੰ ਕਮਜ਼ੋਰ ਕਰ ਦਈਏ, ਕਿਉਂਕਿ akali dal ਹੀ ਹੈ ਜਿਹੜੀ ਲੜਾਈ।
ਸੋ ਅੱਜ ਅਸੀਂ ਹੋਂਦ ਦੀ ਲੜਾਈ ਲੜ ਰਹੇ ਹਾਂ, ਜਦਕਿ ਸਾਡੇ ਸਾਹਮਣੇ ਬਹੁਤ ਵੱਡੇ ਮਸਲੇ ਨੇ। ਦੋ ਦਸੰਬਰ ਦਾ ਹੁਕਮਨਾਮਾ ਜੇਕਰ shiromani Akali Dal ਦਾ ਜਿਹੜਾ ਕਾਬਜ਼ ਧੜਾ ਮੰਨ ਲੈਂਦਾ, ਤਾਂ ਮੇਰਾ ਖਿਆਲ ਆ ਕਿ ਇਸ ਪਾਰਟੀ ਨੂੰ ਮਜ਼ਬੂਤ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ। ਲੇਕਿਨ ਉਹਨਾਂ ਨੇ ਗੱਲ ਨਹੀਂ ਮੰਨੀ singh ਸਾਹਿਬਾਨ ਦੀ ਅਤੇ ਧੱਕੇ ਨਾਲ ਹੀ ਤਿੰਨ singh ਸਾਹਿਬਾਨ ਨੂੰ ਝੂਠੇ ਦੋਸ਼ ਲਾ ਕੇ ਹਟਾ ਦਿੱਤਾ ਗਿਆ ਅਤੇ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਨੂੰ ਵੀ ਨਹੀਂ ਮੰਨਿਆ ਗਿਆ ਅਤੇ ਜਾਅਲੀ ਭਰਤੀ ਕਰਕੇ ਆਪਣੇ ਧੜੇ ਦਾ ਪ੍ਰਧਾਨ ਚੁਣ ਲਿਆ।
ਡੱਲਾ ਜੀ, ਹਲੇ ਤੱਕ ਇਹ ਇਲਜ਼ਾਮ shiromani Akali Dal ਤੇ ਲੱਗਦੇ ਸੀ ਕਿ ਉਹਨਾਂ ਨੇ ਐਸਜੀਪੀਸੀ ਦੇ ਜ਼ਰੀਏ ਜੋ ਜਥੇਦਾਰ ਸਾਹਿਬਾਨਾਂ ਨੂੰ ਅਹੁਦਿਆਂ ਤੋਂ ਹਟਾਇਆ, ਤੇ ਹੁਣ ਗੱਲ ਨਵੀਂ ਜੁੜ ਗਈ ਹੈ ਤਖਤ ਸਾਹਿਬਾਨਾਂ ਦੀ ਟਕਰਾਅ ਦੀ। ਸੋ ਇਸ ਦੇ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਨਾ। giani harpreet singh ਨੇ ਕਈ ਵੱਡੇ ਵੱਡੇ ਖੁਲਾਸੇ ਕਰ ਦਿੱਤੇ ਜਦੋਂ ਜਥੇਦਾਰ ਸੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤਾਂ ਉਹਨਾਂ ਨੂੰ ਲਗਾਤਾਰ ਜੋ ਹੈ ਬੀਜੇਪੀ ਦੇ ਖਿਲਾਫ ਸੁਰ ਠੰਡੇ ਰੱਖਣ ਲਈ ਕਿਹਾ ਜਾਂਦਾ ਸੀ। ਸੋ ਇਹ ਕਈ ਵੱਡੇ ਖੁਲਾਸੇ ਜਿਹੜੇ ਉਹਨਾਂ ਨੇ ਕੀਤੇ ਨੇ ਭਰਤੀ ਮੀਟਿੰਗ ਦੇ ਮੰਚ ਤੋਂ। ਹੋਰ ਕੀ ਕੀ ਉਹਨਾਂ ਨੇ ਖਾਸ ਕਿਹਾ, ਜ਼ਰੂਰ ਵੇਰਵੇ ਨਾਲ ਜਾਣਕਾਰੀ ਸਾਂਝੀ ਕਰਿਓ।
ਦੇਖੋ, ਬਿਲਕੁਲ ਹਰਜੋਤ ਜੀ, ਅਸੀਂ ਸਾਰਿਆਂ ਦੀ ਗੱਲ ਸੁਣੀ। ਇਹ ਵੀ ਸਾਨੂੰ ਪਤਾ ਹੈ ਕਿ ਜਦੋਂ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਤਖਤ ਸਾਹਿਬਾਨਾਂ ਦੇ ਜਥੇਦਾਰ ਕੁਝ ਕੁ ਮਹੀਨਿਆਂ 'ਚ ਹਟਾਏ ਗਏ ਤੇ ਬਹੁਤ ਵਿਰੋਧ ਹੋਇਆ। ਮੰਗ ਲਗਾਤਾਰ ਇਹ ਹੋ ਰਹੀ ਸੀ, ਭਾਵੇਂ ਦਮਦਮੀ ਟਕਸਾਲ ਕਰ ਰਹੀ ਸੀ, ਭਾਵੇਂ ਦਿੱਲੀ ਦੇ sikh ਸੰਗਠਨ ਕਰ ਰਹੇ ਸੀ, ਹਰਿਆਣੇ ਦੇ sikh ਸੰਗਠਨ ਕਰ ਰਹੇ ਸੀ, punjab ਦੇ ਵੱਖ-ਵੱਖ sikh ਸੰਗਠਨ ਕਰ ਰਹੇ ਸੀ ਕਿ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਹੋਣੀ ਚਾਹੀਦੀ ਹੈ, ਇਸ ਤੋਂ ਘੱਟ ਕੁਝ ਮਨਜ਼ੂਰ ਨਹੀਂ ਹੈ। ਔਰ ਹਰਜਿੰਦਰ ਧਾਮੀ ਮੰਗ ਪੱਤਰ ਲੈਣ ਗਏ ਸੀ ਜਿਸ ਦਿਨ ਜਨਰਲ ਇਜਲਾਸ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਔਰ ਅੰਤਰਿਮ ਕਮੇਟੀ ਨੇ ਜਦੋਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਸੀ ਤੇ sukhbir badal ਨੇ ਵਿਸਾਖੀ ਵਾਲੇ ਦਿਨ ਧੰਨਵਾਦ ਕੀਤਾ ਅੰਤਰਿਮ ਕਮੇਟੀ ਦਾ। ਮਤਲਬ sukhbir badal ਲਗਾਤਾਰ ਇਸ ਗੱਲ ਤੇ ਕਾਇਮ ਨੇ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋਏ ਨੇ, ਭਾਵੇਂ ਸੈਂਟਰ ਦੇ ਸੈਂਟਰ ਨੇ, ਭਾਵੇਂ ਏਜੰਸੀਆਂ ਨੇ, ਭਾਵੇਂ ਵਿਰੋਧੀ ਨੇ। ਇਹ sukhbir badal ਦਾ ਸਟੈਂਡ ਰਿਹਾ। ਔਰ ਹੁਣ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਦੀ ਮੰਗ ਤੋਂ ਬਾਅਦ ਜਦੋਂ sukhbir badal ਨੇ ਇੱਕ ਤਾਂ ਗੱਦਾਰ ਕਹਿਤਾ, ਦੂਸਰਾ ਜਿਹੜਾ ਨਵਾਂ ਰੌਲਾ ਤਖਤ ਸਾਹਿਬਾਨਾਂ ਦੇ ਵਿੱਚ ਆਪਸ ਚ ਪਿਆ, ਤਖਤ ਸ੍ਰੀ ਪਟਨਾ ਸਾਹਿਬ ਔਰ ਤਖਤ ਸ੍ਰੀ ਅਕਾਲ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਵਿੱਚ, ਇਹਦੇ ਉੱਪਰ ਵੀ giani harpreet singh ਨੇ ਬਹੁਤ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ ਔਰ ਸਿੱਧੇ ਸਿੱਧੇ ਉਹਨਾਂ ਨੇ sukhbir badal ਦੇ ਧੜੇ ਨੂੰ ਜ਼ਿੰਮੇਦਾਰ ਠਹਿਰਾਇਆ। ਹੁਣ sukhbir badal ਕਹਿ ਰਹੇ ਨੇ ਕਿ ਤਖਤ ਤੇ ਕਬਜ਼ੇ ਸਮੇਂ-ਸਮੇਂ ਦੀਆਂ ਸੈਂਟਰ ਸਰਕਾਰਾਂ, ਏਜੰਸੀਆਂ ਕਰਕੇ ਜਾਂ ਗੱਦਾਰਾਂ ਕਰਕੇ ਹੋ ਰਹੇ ਨੇ।
ਤੇ giani harpreet singh ਸਿੱਧੇ ਸਿੱਧੇ ਸੁਖਬੀਰ ਬਾਦਲ ਧੜੇ ਦੀਆਂ ਗਲਤੀਆਂ ਨੂੰ ਜ਼ਿੰਮੇਦਾਰ ਠਹਿਰਾ ਰਹੇ ਨੇ। ਹੁਣ ਤਖਤ ਸ੍ਰੀ ਪਟਨਾ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਵਿਵਾਦ ਹੈ, ਭਾਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕੀਤੀ ਹੈ, ਕੋਈ ਕਮੇਟੀ ਵੀ ਸ਼ਾਇਦ ਬਣਾਈ ਹੈ ਜਾਂ ਬਣ ਰਹੀ ਹੈ ਕਿ ਅਸੀਂ ਇਸ ਮਸਲੇ ਨੂੰ ਵੇਖਾਂਗੇ, ਪਰ giani harpreet singh ਦੀਆਂ ਟਿੱਪਣੀਆਂ ਸੁਣਨੀਆਂ ਇੱਥੇ ਬਹੁਤ ਮਹੱਤਵਪੂਰਨ ਨੇ।
ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ। ਕੀ ਪਤਾ ਨਹੀਂ ਹੈ, ਜਿਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ, ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ, ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ। ਪੰਜਾਂ ਪਿਆਰਿਆਂ ਦਾ ਆਪਣਾ ਸਤਿਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਆਪਣੇ ਸਥਾਨਕ ਫੈਸਲੇ ਜਿਹੜੇ ਆ ਉਹ ਕਰਦੇ ਨੇ, ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਹੈ, ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਵਿੱਚ ਮਾਨਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ, ਉਹ ਫੈਸਲੇ ਕਰਦੇ ਆ। ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ, ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ। ਕੀ ਇਹ ਗੁਨਾਹ ਨਹੀਂ ਹੈ? ਕੀ ਇਹ ਪਾਪ ਨਹੀਂ ਹੈ? ਕੀ ਇਹ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ? ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ।
ਪਰ shiromani akali dal ਦੇ ਲੀਡਰਾਂ ਨੇ ਜਿਹੜੇ ਕਿਉਂਕਿ ਆਪਣੇ ਨੁਮਾਇੰਦੇ shiromani ਕਮੇਟੀ ਦੇ ਲਈ ਇਹਦੇ ਰਾਹੀਂ ਲੜਾਏ ਜਾਂਦੇ ਨੇ ਉਮੀਦਵਾਰ ਬਣਾ ਕੇ, ਉਹਨਾਂ ਤੇ ਕਾਬਜ ਇਸ ਤਰ੍ਹਾਂ ਹੋ ਗਏ ਕਿ ਸਾਰੀ ਸ਼ਕਤੀ ਤੇ ਪੰਥ ਵੀ ਆਪਣੇ ਆਪ ਨੂੰ ਸਮਝ ਲਿਆ ਔਰ ਮਨਮਾਨੀ ਦੇ ਫੈਸਲੇ shiromani ਕਮੇਟੀ ਦੇ ਐਗਜ਼ੈਕਟਿਵ ਤੋਂ ਕਰਾਏ। ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਜਥੇਦਾਰ ਸਾਹਿਬਾਨਾਂ ਤੋਂ ਮਨਮਾਨੀ ਦੇ ਫੈਸਲੇ ਕਰਵਾਏ। ਅੱਜ ਜਸਟਿਸ ਨਿਰਮਲ ਸਿੰਘ ਜੀ ਗੱਲ ਕਰਕੇ ਗਏ ਨੇ, ਸਤਿਕਾਰਯੋਗ ਸਾਬਕਾ ਐਮਐਲਏ ਸਾਹਿਬ, ਕਿ ਅੱਜ ਉਹੀ ਗੱਲ ਜਿਹੜੀ ਇੱਥੇ ਤੱਕ ਵੱਧ ਗਈ ਕਿ ਪਿਛਲੇ ਜਿਹੜੇ ਗੁਨਾਹ ਸੀ ਉਹ ਤਾਂ ਅਸੀਂ ਬਖਸ਼ਾਉਂਦੇ ਫਿਰਦੇ ਹਾਂ, ਸੱਚੇ ਪਾਤਸ਼ਾਹ ਤੇ ਗੁਰੂ ਦਾ ਖਾਲਸਾ ਉਹ ਸਾਨੂੰ ਮਾਫ ਕਰੇ, ਪਰ ਵੱਡੇ ਵੱਡੇ ਗੁਨਾਹ ਅੱਜ ਫਿਰ ਹੋ ਰਹੇ ਨੇ ਔਰ ਇੱਕੋ ਵਿਅਕਤੀ, ਇੱਕੋ ਪਰਿਵਾਰ, ਇੱਕੋ ਹੀ ਟੋਲੇ ਦੇ ਕਰਕੇ ਕਿ shiromani ਕਮੇਟੀ ਦੇ ਰਾਹੀਂ ਐਸੇ ਜਥੇਦਾਰ ਸਾਡੇ ਲਾਏ ਗਏ ਨੇ।
ਡੱਲਾ ਜੀ, giani harpreet singh ਹੋਣ ਜਾਂ ਸੰਤਾ ਸਿੰਘ ਉਮੈਦਪੁਰ ਜਾਂ ਫਿਰ ਗੱਲ ਅਸੀਂ ਗੁਰਪ੍ਰਤਾਪ ਸਿੰਘ ਵਡਾਲਾ ਦੀ ਕਰ ਲਈਏ, ਇਹਨਾਂ ਸਾਰਿਆਂ ਉੱਪਰ ਸੁਖਬੀਰ ਸਿੰਘ ਬਾਦਲ ਲਗਾਤਾਰ ਬੀਜੇਪੀ ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾ ਰਹੇ ਨੇ। ਬਾਕੀ ਲੀਡਰਸ਼ਿਪ ਦੇ ਉੱਪਰ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਹੁਣ ਅਕਸਰ ਜੋ ਹੈ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। ਪਰ ਨਾਲ ਹੀ ਜੇ ਅਸੀਂ ਗੱਲ ਕਰੀਏ giani harpreet singh ਦੀ, ਤਾਂ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਉਸ ਵੇਲੇ ਮੈਨੂੰ ਬੀਜੇਪੀ ਦੇ ਖਿਲਾਫ ਬੋਲਣ ਤੇ ਸਾਫ਼ ਤੌਰ ਤੇ ਰੋਕਿਆ ਜਾਂਦਾ ਰਿਹਾ। ਸਿੱਧੇ ਤੌਰ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਵੱਡੇ ਇਲਜ਼ਾਮ ਜ਼ਰੂਰ ਲਗਾਏ ਨੇ। ਤੁਹਾਡੀ ਇਸ ਸਭ ਦੇ ਉੱਪਰ ਟਿੱਪਣੀ ਕੀ ਹੈ?
ਦੇਖੋ, ਸੁਖਬੀਰ ਸਿੰਘ ਬਾਦਲ ਲਗਾਤਾਰ ਭਾਵੇਂ ਸੁਧਾਰ ਲਹਿਰ ਦੇ ਲੀਡਰ ਸੀ ਜਾਂ ਪੰਜ ਮੈਂਬਰੀ ਕਮੇਟੀ ਦੇ ਲੀਡਰ ਨੇ, ਜਦੋਂ ਗੱਦਾਰ ਹੀ ਕਹਿਤਾ ਸੁਖਬੀਰ ਬਾਦਲ ਨੇ, ਇਹਨਾਂ ਤੇ ਬੀਜੇਪੀ ਨਾਲ, ਏਜੰਸੀਆਂ ਨਾਲ, ਸੈਂਟਰ ਨਾਲ ਮਿਲੇ ਹੋਣ ਦੇ ਇਲਜ਼ਾਮ ਲਾਤੇ ਤੇ ਫਿਰ ਪਲਟਵਾਰ ਵੀ ਆ ਗਿਆ। ਸੰਤਾ ਸਿੰਘ ਉਮੈਦਪੁਰ ਕਈ ਵਾਰ ਕਹਿ ਚੁੱਕੇ ਨੇ ਸੁਖਬੀਰ ਬਾਦਲ ਸਾਬਤ ਕਰੇ ਸਾਡਾ ਕੋਈ ਬੀਜੇਪੀ ਨਾਲ ਸੰਬੰਧ ਹੈ। ਮਨਪ੍ਰੀਤ ਇਆਲੀ ਕਹਿ ਚੁੱਕੇ ਨੇ, ਬਲਕਿ giani harpreet singh ਲਗਾਤਾਰ ਹੀ ਕਹਿ ਰਹੇ ਨੇ ਕਿ ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਸੀ, ਮੇਰੇ ਤੇ ਦਬਾਅ ਬਣਾਇਆ ਜਾਂਦਾ ਰਿਹਾ, ਮੈਨੂੰ ਰੋਕਿਆ ਜਾਂਦਾ ਰਿਹਾ ਕਿ ਬੀਜੇਪੀ ਦੇ ਖਿਲਾਫ ਤੱਤੇ ਨਾ ਬੋਲੋ, ਬੀਜੇਪੀ ਦੇ ਖਿਲਾਫ ਨਾ ਬੋਲੋ, ਸਾਡੀ ਸਾਂਝ ਤੇ ਫਰਕ ਪੈਂਦਾ। ਔਰ ਮਨਪ੍ਰੀਤ ਇਆਲੀ ਹੋਣ ਜਾਂ ਦੂਸਰੀ ਲੀਡਰਸ਼ਿਪ ਹੋਵੇ, ਇਹ ਲਗਾਤਾਰ ਕਹਿੰਦੀ ਰਹੀ ਹੈ ਕਿ ਸਮਝੌਤੇ ਜਿਹੜੇ ਬੀਜੇਪੀ ਨਾਲ ਕੀਤੇ ਸੀ ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਸੀ। ਜਿਹੜਾ ਅਲਾਇੰਸ ਬੀਜੇਪੀ ਨਾਲ ਕੀਤਾ ਸੀ ਉਹ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਬਾਦਲ ਨੇ, ਇਹਨਾਂ ਨੇ ਕੀਤਾ ਸੀ, ਨਾ ਕਿ ਸਾਨੂੰ ਉਹਦੇ ਲਈ ਪੁੱਛਿਆ ਗਿਆ। ਇਸ ਕਰਕੇ ਬੀਜੇਪੀ ਨਾਲ ਜਿਹੜੇ ਰਿਸ਼ਤੇ ਨੇ ਉਹ ਤੁਹਾਡੇ ਨੇ, ਨਾ ਕਿ ਸਾਡੇ ਨੇ। ਔਰ giani harpreet singh ਨੇ ਉਦਾਹਰਨਾਂ ਵੀ ਦਿੱਤੀਆਂ, ਉਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ ਕਿ ਜਿਹੜਾ ਵਿਅਕਤੀ ਗੁਰੂ ਦੇ ਹੁਕਮ ਤੋਂ ਮੂੰਹ ਮੋੜਦਾ ਹੈ ਜਾਂ ਪੰਥ ਤੋਂ ਮੂੰਹ ਮੋੜਦਾ ਹੈ, ਬਿਨਾਂ ਨਾਮ ਲਏ ਉਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ। ਦੋਵੇਂ ਬਿਆਨ ਛੋਟੇ-ਛੋਟੇ giani harpreet singh ਦੇ ਜ਼ਰੂਰ ਇੱਕ ਵਾਰ ਸੁਣੀ।
ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿਆਂ ਕਿ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ ਹੈ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ। ਕਿੱਡੀ ਕਮਾਲ ਦੀ ਗੱਲ।
ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ, ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਕੁਝ ਤਾਂ ਹੋਸ਼ ਕਰੋ।
ਸੋ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਤਾਜ਼ਾ ਇਲਜ਼ਾਮ ਸੀ, ਉਹਨਾਂ ਤੋਂ ਬਾਅਦ ਸਿਆਸਤ ਬਹੁਤ ਜ਼ਿਆਦਾ ਭਖੀ ਹੈ। ਸੋ ਨਿਸ਼ਚਿਤ ਤੌਰ ਤੇ ਜਿਹੜੀ ਲੜਾਈ ਹੈ ਸਿਆਸੀ ਔਰ ਸਿਧਾਂਤਕ, ਉਹ ਨਵੇਂ ਮੋੜ ਤੇ ਆ ਗਈ ਹੈ। ਔਰ giani harpreet singh ਨੇ ਉਦਾਹਰਨ ਵੀ ਦਿੱਤੀ ਇੱਕ ਵਿਰੋਧੀਆਂ ਤੇ, ਉਹਨਾਂ ਨੇ ਨਾਮ ਨਹੀਂ ਕਿਸੇ ਦਾ ਲਿਆ, ਪਰ ਬਹੁਤ ਵੱਡੀ ਗੱਲ giani harpreet singh ਉਹਨਾਂ ਨੇ ਕਹੀ ਹੈ। ਇਹ ਵੀ ਸੁਣਨਾ ਬਹੁਤ ਅਹਿਮ ਹੈ। ਭਾਵੇਂ ਵਿਰੋਧੀ ਧਿਰਾਂ ਦੇ ਵਿੱਚੋਂ ਕੋਈ ਵੀ giani harpreet singh ਉਹਨਾਂ ਦੇ ਇਸ ਬਿਆਨ ਤੇ, ਇਸ ਇਲਜ਼ਾਮ ਤੇ ਅਗਰ ਕੋਈ ਆਪਣਾ ਪੱਖ ਰੱਖਣਾ ਚਾਹਵੇ ਵਿਰੋਧੀ ਧੜੇ ਦੇ ਵਿੱਚੋਂ, ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣੀ ਵੀਡੀਓ ਬਣਾ ਕੇ ਵੀ ਸਾਨੂੰ ਭੇਜ ਸਕਦੇ ਹੋ, ਅਸੀਂ ਉਸੇ ਤਰ੍ਹਾਂ ਤੁਹਾਡਾ ਬਿਆਨ ਚਲਾਵਾਂਗੇ ਜਿਵੇਂ ਵਿਰੋਧੀ ਧਿਰਾਂ ਚੋਂ ਸੁਖਬੀਰ ਬਾਦਲ ਦਾ ਬਿਆਨ ਵੀ ਅਸੀਂ ਪੂਰਾ ਵਿਖਾਉਂਦੇ ਹਾਂ। ਸੋ giani harpreet singh ਉਹਨਾਂ ਦਾ ਇਹ ਬਿਆਨ ਵੀ ਇੱਕ ਵਾਰੀ ਸੁਣ ਲਈਏ।
ਜਦੋਂ ਪਹਾੜੀ ਰਾਜਿਆਂ ਨੇ ਹਾਥੀ ਨੂੰ ਹਾਰ ਸ਼ਿੰਗਾਰ ਤੇ ਨਸ਼ਾ ਪਿਆ ਕੇ ਕਿਲੇ ਦਾ ਦਰਵਾਜ਼ਾ ਤੋੜਨ ਵਾਸਤੇ ਲਿਆਂਦਾ, ਤੇ ਬਾਬਾ ਬਚਿੱਤਰ ਸਿੰਘ ਜੀ ਨੇ ਉਸ ਹਾਥੀ ਦਾ ਮੁਕਾਬਲਾ ਨਾਗਣੀ ਦੇ ਨਾਲ ਕੀਤਾ। ਅਸੀਂ ਸਾਰੇ ਪੜ੍ਹਦੇ ਹਾਂ ਨਾ ਇਤਿਹਾਸ ਬਾਬਾ ਬਚਿੱਤਰ ਸਿੰਘ ਜੀ ਦਾ। ਔਰ ਜਦੋਂ ਅਸੀਂ ਬਾਬਾ ਬਚਿੱਤਰ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਉੱਥੇ ਅਸੀਂ ਇੱਕ ਪਾਤਰ ਦਾ ਜਿਹੜਾ ਹੈ ਉਹ ਜ਼ਿਕਰ ਸੁਣਦੇ ਹਾਂ। ਉਹ ਪਾਤਰ ਪਤਾ ਕਿਹੜਾ ਸੀ? ਉਹ ਪਾਤਰ ਸੀ ਦੁਨੀ ਚੰਦ। ਦੁਨੀ ਚੰਦ ਮਾਝੇ ਦਾ ਰਹਿਣ ਵਾਲਾ ਸੀ। ਜਦੋਂ ਉਹਨੇ ਸੁਣਿਆ ਨਾ ਵੀ ਹਾਥੀ ਜਿਹੜਾ ਮੁਕਾਬਲਾ ਕਰਨ ਵਾਸਤੇ ਆ ਰਿਹਾ ਤੜਕੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਜਿਹੜਾ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ। ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਦੁਨੀ ਚੰਦ। ਤੇ ਜਦੋਂ ਉਹਨੇ ਕੰਧ ਤੋਂ ਛਾਲ ਮਾਰੀ ਤੇ ਉਹਦੀ ਲੱਤ ਟੁੱਟ ਗਈ ਸੀ। ਇਤਿਹਾਸ ਸਾਨੂੰ ਕੀ ਸਬਕ ਦਿੰਦਾ ਹੈ? ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ, ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ। ਦੁਨੀ ਚੰਦ ਦਾ ਵੀ ਟੁੱਟਿਆ ਸੀ। ਸਾਧ ਸੰਗਤ ਜੀ, ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ।
ਕੀ ਪਤਾ ਨਹੀਂ ਹੈ?
ਸੋ ਅਸੀਂ giani harpreet singh ਉਹਨਾਂ ਨੂੰ ਵੀ ਸੁਣਿਆ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਜਿਹੜੀ ਇਹ ਨਵੀਂ ਲੜਾਈ ਹੈ, shiromani akali dal ਦੀ ਪੁਨਰ ਸੁਰਜੀਤੀ ਦੇ ਨਾਲ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੱਲ ਵੀ ਵਧ ਰਹੀ ਹੈ। ਜਦੋਂ ਸੁਖਬੀਰ ਸਿੰਘ ਬਾਦਲ ਦਾ ਅਸੀਂ ਬਿਆਨ ਸੁਣਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਸੋ ਸੁਖਬੀਰ ਬਾਦਲ ਦਾ ਇਸ਼ਾਰਾ ਸਾਫ਼ ਸੀ ਔਰ ਹੁਣ ਐਸਜੀਪੀਸੀ ਦੀ ਲੜਾਈ ਹੈ ਜਿਹੜੀ ਸਿਧਾਂਤਕ ਲੜਾਈ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਬੜੀ ਦਿਲਚਸਪ ਬਣਨੀ ਹੈ punjab ਦੇ ਵਿੱਚ। ਔਰ ਵੇਖਣ ਵਾਲੀ ਗੱਲ ਰਹੇਗੀ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ akali dal ਹੈ ਔਰ shiromani akali dal ਦੀ ਪੁਨਰ ਸੁਰਜੀਤੀ ਹੈ, ਕਿਸ ਰੂਪ ਚ punjab 'ਚ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਸਾਰੇ ਲੀਡਰ ਸਹਿਬਾਨ ਅੱਗੇ ਵਧਦੇ ਨੇ, ਕਿਉਂਕਿ ਹਰ ਮੰਚ ਤੇ ਭਾਵੇਂ ਮਨਪ੍ਰੀਤ ਇਆਲੀ ਨੇ, ਗੁਰਪ੍ਰਤਾਪ ਵਡਾਲਾ ਨੇ, ਇਕਬਾਲ ਝੁੰਦਾ ਨੇ, ਬੀਬੀ ਸਤਵੰਤ ਕੌਰ ਨੇ, ਬੀਬੀ ਸਤਵੰਤ ਕੌਰ ਨੇ ਲਗਾਤਾਰ ਧਾਰਮਿਕ ਮੋਰਚੇ ਤੇ ਅਗਵਾਈ ਕੀਤੀ ਹੈ, ਹੁਣ ਵੀ ਕਰ ਰਹੇ ਨੇ ਉਹ ਹਰ ਭਰਤੀ ਰੈਲੀ 'ਚ ਜਿੱਥੇ ਵੀ ਉਹ ਜਾਂਦੇ ਨੇ। ਹੁਣ ਐਸਜੀਪੀਸੀ ਦੀ ਲੜਾਈ ਲਈ ਪੰਜ ਮੈਂਬਰੀ ਕਮੇਟੀ ਹੁਣੇ ਤੋਂ ਹੀ ਇਸ ਤਰੀਕੇ ਦੀ ਤਿਆਰੀ ਔਰ ਵਕਾਲਤ ਕਰ ਰਹੀ ਹੈ ਕਿ ਇਸ ਤਰ੍ਹਾਂ ਦੇ ਅਸੀਂ ਜਿਹੜੇ ਕਿਰਦਾਰ ਨੇ ਐਸਜੀਪੀਸੀ ਦੀਆਂ ਚੋਣਾਂ 'ਚ ਭੇਜਣੇ ਨੇ, ਜਿਹੜੇ ਸਾਫ਼ ਸੁਥਰੇ, ਸੱਚੇ ਸੁੱਚੇ ਹੋਣ ਔਰ ਜਿਨ੍ਹਾਂ ਦੇ ਮਨ 'ਚ ਸਿਆਸਤ ਨਾ ਹੋਵੇ। ਸੋ ਸੁਖਬੀਰ ਸਿੰਘ ਬਾਦਲ ਲਈ ਇਹ ਚੁਣੌਤੀ ਰਹੇਗੀ ਕਿ ਇਸ ਵਾਰ ਜਦੋਂ ਸੁਖਬੀਰ ਸਿੰਘ ਬਾਦਲ shiromani ਕਮੇਟੀ ਦੀਆਂ ਚੋਣਾਂ 'ਚ ਆਪਣੇ ਉਮੀਦਵਾਰ ਲੈ ਕੇ ਜਾਣਗੇ ਜਾਂ ਜਿਹੜੇ ਵੀ shiromani akali dal ਦੇ ਉਮੀਦਵਾਰ ਚੋਣ ਲੜਨਗੇ ਐਸਜੀਪੀਸੀ ਦੇ, ਕੀ ਸੁਖਬੀਰ ਬਾਦਲ ਇਹ ਏਜੰਡਾ ਲਿਆਉਣਗੇ ਕਿ ਜਿਹੜੇ ਲੋਕ ਐਸਜੀਪੀਸੀ ਦੀ ਚੋਣ ਲੜਨਗੇ ਉਹ politics 'ਚ ਨਹੀਂ ਆਉਣਗੇ? ਕਿਉਂਕਿ ਪੰਜ ਮੈਂਬਰੀ ਕਮੇਟੀ ਇਸ ਏਜੰਡੇ ਤੇ ਆ ਗਈ। ਪੰਜ ਮੈਂਬਰੀ ਕਮੇਟੀ ਧਾਰਮਿਕ ਪ੍ਰਬੰਧ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਰਾਜਨੀਤਿਕ ਵਿੰਗ shiromani akali dal ਦੀ ਪੁਨਰ ਸੁਰਜੀਤੀ ਤੋਂ ਬਾਅਦ ਵੱਖਰਾ ਕਰਨਾ ਚਾਹੁੰਦੀ ਹੈ। ਭਾਵ ਜਿਹਨੇ ਐਮਐਲਏ ਬਣਨਾ ਉਹਨੇ ਐਸਜੀਪੀਸੀ ਨਹੀਂ, ਐਸਜੀਪੀਸੀ ਦੀ ਚੋਣ ਨਹੀਂ ਲੜ ਸਕੇਗਾ। ਜਿਹੜਾ ਲੀਡਰ ਐਸਜੀਪੀਸੀ ਦੀ ਚੋਣ ਲੜੇਗਾ ਉਹ ਐਮਐਲਏ ਦੀ ਚੋਣ ਨਹੀਂ ਲੜੇਗਾ। ਸੋ ਬਹੁਤ ਸਾਫ਼ ਤਰੀਕੇ ਦੇ ਨਾਲ ਪੰਜ ਮੈਂਬਰੀ ਕਮੇਟੀ ਆਪਣੇ ਸਿਧਾਂਤਕ ਵਿਚਾਰਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੀ ਹੈ। ਇਸ ਪਾਸੇ ਨਜ਼ਰ ਹੁਣ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਗਰੁੱਪ ਹੈ ਉਹਦੇ ਤੇ ਸਾਨੂੰ ਰੱਖਣੀ ਪੈਣੀ ਹੈ ਕਿ ਉਹ ਆਪਣਾ ਏਜੰਡਾ ਇਸ ਵਾਰ ਕੀ ਰੱਖਣਗੇ। ਔਰ ਨਿਸ਼ਚਿਤ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਮੈਨੂੰ ਇਹ ਲੱਗਦਾ ਕਿ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਅਗਸਤ ਤੋਂ ਬਾਅਦ, ਮੌਨਸੂਨ ਤੋਂ ਬਾਅਦ ਹੋ ਸਕਦੀਆਂ ਨੇ। ਪਰ ਐਸਜੀਪੀਸੀ ਦੀਆਂ ਚੋਣਾਂ ਦੀ ਸਿਧਾਂਤਕ ਲੜਾਈ ਵੀ ਬੜੀ ਦਿਲਚਸਪ ਇਸ ਵਾਰ punjab 'ਚ ਰਹੇਗੀ। ਔਰ ਮੈਨੂੰ ਇਹ ਲੱਗ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਾਲੀ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਲਈ ਜਿੱਤਣਾ ਇਸ ਵਾਰ ਬਹੁਤ ਔਖਾ ਹੈ। ਉਹਦੇ ਦੋ ਤਿੰਨ ਕਾਰਨ ਨੇ, ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਹਜੇ ਤੱਕ ਵੀ ਵਿਧੀ ਵਿਧਾਨ ਨਹੀਂ ਬਣੇ ਔਰ ਨਾ ਹੀ ਉਹ ਗੱਲ ਪੂਰੀ ਹੋਈ ਜਿਹੜੀ ਹਰਜਿੰਦਰ ਸਿੰਘ ਧਾਮੀ ਨੇ ਕਹੀ ਸੀ ਜਦੋਂ ਨਵੇਂ ਸਿਰੇ ਤੋਂ ਅਹੁਦਾ ਸਾਂਭਿਆ ਪ੍ਰਧਾਨ ਦਾ, ਕਿ ਇੱਕ ਵਿਅਕਤੀ ਇੱਕ ਅਹੁਦਾ। ਇਹ ਸਾਰੇ ਮੁੱਦੇ ਬਣਨੇ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੇ ਵਿੱਚ ਹਰਜੋਤ ਜੀ। ਸੋ ਸੁਖਬੀਰ ਸਿੰਘ ਬਾਦਲ ਦਾ, ਹਰਜਿੰਦਰ ਸਿੰਘ ਧਾਮੀ ਦਾ ਬਹੁਤ ਵੱਡਾ ਟੈਸਟ ਹੈ ਔਰ ਮੈਨੂੰ ਇੱਕ ਨਵੀਂ ਤਰ੍ਹਾਂ ਦਾ ਸਿੱਖ politics ਦੇ ਵਿੱਚ, ਧਾਰਮਿਕ ਖਿੱਤੇ ਦੇ ਵਿੱਚ ਵੀ ਜਿਹੜੀ ਧਰਮ ਦੀ ਜਿਹੜੀ ਰਾਜਨੀਤੀ ਹੈ, ਜਿਹੜੀ ਧਰਮ ਦੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦੀ ਜਿਹੜੀ ਚੋਣ ਹੈ, ਉਹਦੇ ਵਿੱਚ ਵੀ ਮੈਨੂੰ ਵੱਡੇ ਬਦਲਾਅ ਦੇ ਸੰਕੇਤ ਮਿਲਦੇ ਨੇ ਇਸ ਵਾਰ। ਸੋ ਐਸਜੀਪੀਸੀ ਦੇ ਖਿਲਾਫ ਐਂਟੀ ਇਨਕੰਬੈਂਸੀ ਸਾਫ਼ ਨਜ਼ਰ ਆ ਰਹੀ ਹੈ, ਵਿਰੋਧ ਦੀ ਲਹਿਰ ਸਾਫ਼ ਨਜ਼ਰ ਆ ਰਹੀ ਹੈ। ਉਸ ਪਾਸੇ ਕੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਆਪਣੀ ਸੱਤਾ ਐਸਜੀਪੀਸੀ ਦੀ ਬਚਾਉਣ ਲਈ, ਇਹਦੇ ਉੱਪਰ ਵੀ ਆਉਂਦੇ ਸਮੇਂ 'ਚ ਅਸੀਂ ਨਜ਼ਰ ਬਣਾ ਕੇ ਰੱਖਾਂਗੇ।
ਡੱਲਾ ਜੀ, ਅਗਲੀ ਖਬਰ ਵੱਲ ਵਧੀਏ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਭਗਵੰਤ ਮਾਨ ਦੀਆਂ ਬਹੁਤ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਦਿਖਾਇਆ ਗਿਆ ਕਿ ਉਹ ਨਰਿੰਦਰ ਮੋਦੀ ਦੇ ਸਾਹਮਣੇ ਥੋੜੇ ਝੁਕੇ ਹੋਏ ਨਜ਼ਰ ਆ ਰਹੇ ਨੇ, ਪਰ ਕਹਿੰਦੇ ਕਿ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਭਗਵੰਤ ਮਾਨ ਨੇ ਦੱਬ ਕੇ ਨਰਿੰਦਰ ਮੋਦੀ ਦੇ ਅੱਗੇ ਪੰਜਾਬ ਦੇ ਮੁੱਦੇ ਜੋ ਹੈ ਸਾਰੇ ਰੱਖੇ ਤੇ ਪੰਜਾਬ ਦੀ ਹਰ ਮੰਗ ਨੂੰ ਉੱਥੇ ਰੱਖਿਆ ਗਿਆ। ਤੇ ਜ਼ਰੂਰ ਇੱਥੇ ਗੱਲ ਸਾਂਝੀ ਕਰਿਓ ਕਿ ਨੀਤੀ ਆਯੋਗ ਦੇ ਵਿੱਚ ਭਗਵੰਤ ਮਾਨ ਨੇ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਪੂਰੇ ਜ਼ੋਰ ਸ਼ੋਰ ਦੇ ਨਾਲ, ਪੂਰੀ ਗੱਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਬੜਾ ਤੁਸੀਂ ਅਹਿਮ ਸਵਾਲ ਕੀਤਾ। ਫੋਟੋ ਵਾਇਰਲ ਹੈ ਕੱਲ ਦੀ, ਭਗਵੰਤ ਮਾਨ ਥੋੜੇ ਝੁਕੇ ਹੋਏ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ। ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਦੀ ਉਮਰ ਸਾਰੀ ਇਕਵੰਜਾ, ਬਵੰਜਾ, ਬਵੰਜਾ ਸਾਲ ਹੈ, ਤਿਹੱਤਰ ਦਾ ਜਨਮ ਹੈ ਭਗਵੰਤ ਮਾਨ ਦਾ, ਔਰ ਨਰਿੰਦਰ ਮੋਦੀ ਪਝੱਤਰ ਦੇ ਆਸ-ਪਾਸ ਪਹੁੰਚ ਗਏ ਨੇ ਜਾਂ ਟੱਪ ਗਏ ਹੋਣੇ ਹੁਣ ਤੱਕ। ਸੋ ਉਮਰਾਂ ਦਾ ਫਰਕ ਬਹੁਤ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਵੀ ਪੈਰੀ ਹੱਥ ਲਾਇਆ ਸੀ ਨਰਿੰਦਰ ਮੋਦੀ ਨੇ। ਸੋ ਜੇ ਭਗਵੰਤ ਮਾਨ ਝੁਕ ਗਏ, ਮੈਨੂੰ ਲੱਗਦਾ ਵਿਰੋਧੀਆਂ ਨੂੰ ਇਸ ਗੱਲ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਪੰਜਾਬ ਦਾ ਸੱਭਿਆਚਾਰ, ਸਾਡੀ ਸੱਭਿਅਤਾ, ਸਾਡੇ ਸੰਸਕਾਰ ਹਮੇਸ਼ਾ ਵੱਡਿਆਂ ਨੂੰ ਝੁਕ ਕੇ ਸਤਿਕਾਰ ਦੇ ਕੇ ਮਿਲਣ ਦਾ ਸੁਨੇਹਾ ਦਿੰਦੇ ਨੇ। ਸੋ ਮੈਨੂੰ ਲੱਗਦਾ ਛੋਟੀ, ਭੱਦੀ ਤੇ ਗੰਦੀ ਰਾਜਨੀਤੀ ਤੋਂ ਬਚਣ ਦੀ ਲੋੜ ਹੈ। ਇਸ ਤਰ੍ਹਾਂ ਦੇ ਜਿਹੜੇ ਵੀਡੀਓ ਨੇ ਜਾਂ ਫੋਟੋਆਂ ਨਹੀਂ ਵਾਇਰਲ ਕੀਤੇ ਜਾਣੇ ਚਾਹੀਦੇ। ਪਰ ਜਿਹੜੀ ਗੱਲ ਰਹੀ ਪੰਜਾਬ ਦੇ ਮੁੱਦਿਆਂ ਦੀ, ਨੀਤੀ ਆਯੋਗ ਦੀ ਬੈਠਕ ਦੇ ਵਿੱਚ ਭਗਵੰਤ ਮਾਨ ਨੇ ਨਰਿੰਦਰ ਮੋਦੀ ਦੇ ਸਾਹਮਣੇ ਪੰਜਾਬ ਦੀਆਂ ਸਾਰੀਆਂ ਵੱਡੀਆਂ ਮੰਗਾਂ ਚੱਕੀਆਂ। ਭਗਵੰਤ ਮਾਨ ਨੇ ਸ਼ਰੇਆਮ ਪ੍ਰਧਾਨ ਮੰਤਰੀ ਦੇ ਸਾਹਮਣੇ ਕਿਹਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਛੱਡੋ, ਇਸ ਪਾਸੇ ਤਾਂ ਛੱਡੋ, ਜਿਹੜਾ ਉੱਨੀ ਸੌ ਚੁਰੰਜਾ ਦੇ ਵਿੱਚ ਇੱਕ ਸਮਝੌਤਾ ਹੋਇਆ ਸੀ ਜਦੋਂ ਪੰਜਾਬ ਤੇ haryana ਇੱਕ ਸੀ, ਜਦੋਂ ਪੰਜਾਬ ਤੇ ਹਰਿਆਣੇ ਦਾ ਪੁਨਰਗਠਨ ਨਹੀਂ ਹੋਇਆ ਸੀ, ਜਦੋਂ ਮਹਾ ਪੰਜਾਬ ਸੀ, ਮੈਂ ਕਹਿ ਦਵਾਂ, ਜਦੋਂ haryana ਤੇ ਪੰਜਾਬ ਅਸੀਂ ਇੱਕੋ ਸੀ। ਉੱਨੀ ਸੌ ਚੁਰੰਜਾ ਚ ਉੱਤਰ ਪ੍ਰਦੇਸ਼ ਦੇ ਨਾਲ ਸਮਝੌਤਾ ਹੋਇਆ ਸੀ ਯਮੁਨਾ ਔਰ ਸਤਲੁਜ ਲਿੰਕ ਨਹਿਰ ਦਾ। ਸੋ ਭਗਵੰਤ ਮਾਨ ਕਹਿੰਦਾ ਉਹ ਉੱਨੀ ਸੌ ਚੁਰੰਜਾ ਦੇ ਸਮਝੌਤੇ 'ਚ ਜਦੋਂ haryana ਵੱਖਰਾ ਹੋ ਗਿਆ ਉੱਨੀ ਸੌ ਛਿਆਹਠ 'ਚ, ਤੇ ਉਹ ਸਾਰਾ ਸਮਝੌਤੇ ਦਾ ਪਾਣੀ ਇਕੱਲਾ ਹਰਿਆਣੇ ਨੂੰ ਕਿਉਂ? ਸਮਝੌਤਾ ਹੋਇਆ ਸੀ ਪੂਰੇ ਵੱਡੇ ਪੰਜਾਬ ਨਾਲ। ਉਹ ਸਮਝੌਤਾ ਨਵੇਂ ਸਿਰੇ ਤੋਂ ਵਿਚਾਰਿਆ ਜਾਵੇ ਤੇ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਤੋਂ ਦਵਾਇਆ ਜਾਵੇ।
ਸੋ ਇਹ ਮੰਗ ਵੱਡੇ ਪੱਧਰ ਤੇ bhagwant mann ਨੇ ਨੀਤੀ ਆਯੋਗ ਦੀ ਬੈਠਕ 'ਚ ਕਰਤੀ, ਜਿਹ 'ਚ ਪੂਰੇ ਦੇਸ਼ ਦੇ ਮੁੱਖ ਮੰਤਰੀ ਗਏ, ਜ਼ਿਆਦਾਤਰ ਸੂਬਿਆਂ ਦੇ ਮੁੱਖ ਮੰਤਰੀ ਗਏ, ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਉੱਥੋਂ ਦੇ ਲੈਫਟੀਨੈਂਟ ਗਵਰਨਰ, ਉਪ ਰਾਜਪਾਲ ਗਏ। ਉਹ ਸਾਰੇ ਨੀਤੀ ਆਯੋਗ ਦੇ ਮੁੱਖ ਮੰਤਰੀਆਂ ਦੇ ਸਾਹਮਣੇ bhagwant mann ਨੇ ਗੱਲ ਰੱਖੀ, ਬੜੀ ਦਲੇਰੀ ਨਾਲ ਰੱਖੀ ਔਰ punjab ਦੇ ਨਾਲ ਧੱਕੇ ਦੀ ਗੱਲ ਚੱਕੀ ਕਿ ਧੱਕਾ punjab ਨਾਲ ਨਾ ਕਰੋ, punjab ਦੇ ਪਾਣੀਆਂ ਨੂੰ ਜ਼ਬਰਦਸਤੀ haryana ਨੂੰ ਨਾ ਦਿਓ, ਰਾਜਸਥਾਨ ਨੂੰ ਨਾ ਦਿਓ ਔਰ ਸਾਨੂੰ ਕੋਈ ਰਾਇਲਟੀ ਨਹੀਂ ਮਿਲਦੀ। ਬਿਹਾਰ ਹੋਵੇ, ਉੱਤਰਾਖੰਡ ਹੋਵੇ, ਕਰਨਾਟਕਾ ਹੋਵੇ, ਕੋਲਾ ਜਿਹੜਾ ਨਿਕਲਦਾ ਉਹਦੀ ਰਾਇਲਟੀ ਉਹਨਾਂ ਨੂੰ ਮਿਲਦੀ ਹੈ, ਉਹ ਕੋਲਾ ਵੇਚਦੇ ਨੇ। ਇਹ ਪਾਣੀ ਕੁਦਰਤੀ ਤੌਰ ਤੇ punjab ਚ ਆਉਂਦਾ ਹੈ ਔਰ punjab ਦਾ ਪਾਣੀ ਮੁਫਤ ਜਾਂਦਾ ਹੈ। ਨਵੇਂ ਸਿਰੇ ਤੋਂ ਸਮਝੌਤੇ ਵਿਚਾਰੇ ਜਾਣ। bhagwant mann ਨੇ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਚੱਕੀਆਂ ਨੇ ਔਰ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਹੈ, ਜਿਹੜਾ ਪੰਜ ਛੇ ਹਜ਼ਾਰ ਕਰੋੜ ਹੋ ਗਿਆ, ਉਹ ਵੀ ਦੇਣ ਦੀ ਵਕਾਲਤ ਕੀਤੀ। ਔਰ punjab ਦੇ ਬੀਜੇਪੀ ਦੇ ਲੀਡਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਪ੍ਰਧਾਨ ਮੰਤਰੀ ਤੋਂ ਮੰਗ ਕਰੋ ਕਿ ਕੇਂਦਰ ਸਰਕਾਰ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ punjab ਦਾ ਜਾਰੀ ਕਰੇ, ਕਿਉਂਕਿ ਗਲਤ ਵਰਤੋਂ ਕੀਤੀ ਸੀ ਮੁੱਖ ਮੰਤਰੀ ਨੇ, ਕੈਪਟਨ ਅਮਰਿੰਦਰ ਸਿੰਘ ਨੇ। ਹੁਣ ਉਹ ਬੀਜੇਪੀ 'ਚ ਚਲਿਆ ਗਿਆ, ਜਿਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਉਹਨੇ ਪੈਸਾ ਗਲਤ ਵਰਤਿਆ ਤੇ ਰੋਕਿਆ bhagwant mann ਦੀ ਸਰਕਾਰ ਦਾ ਜਾ ਰਿਹਾ। ਸੋ punjab ਦੇ ਬੀਜੇਪੀ ਦੇ ਲੀਡਰਾਂ ਤੋਂ ਵੀ ਲੋਕ ਸਵਾਲ ਕਰਨਗੇ ਜਦੋਂ ਉਹ ਵੋਟਾਂ ਮੰਗਣ ਪਿੰਡਾਂ 'ਚ ਜਾਣਗੇ। ਜ਼ਰੂਰ ਇਹਦੇ ਤੇ ਉਹ ਕੇਂਦਰ ਅੱਗੇ ਲੜਾਈ ਲੜਨ, ਜਿਵੇਂ bhagwant mann ਲੜਾਈ ਲੜ ਰਹੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ, ਨਾਲ ਹੀ ਤੁਸੀਂ ਆਪਣਾ ਜੋ ਖਾਸ ਐਨਾਲਿਸਿਸ ਵੀ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਅਤੇ ਸੁਝਾਅ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਤੁਸੀਂ ਆਪਣੇ ਪੱਖ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡਾ ਪੱਖ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਾਮਲ ਕਰਾਂਗੇ। ਬਹੁਤ ਧੰਨਵਾਦ।